ਕਾਂਗਰਸੀ ਵਰਕਰਾਂ ਨੇ ਸ਼੍ਰੀ ਰਾਮ ਚੌਂਕ ਵਿਖੇ ਸਫਾਈ ਅਭਿਆਨ ਚਲਾਇਆ, ਕਿਉਂਕਿ ਨਗਰ ਨਿਗਮ ਜਲੰਧਰ ਦੇ ਮੇਨ ਗੇਟ ਦੇ ਬਿਲਕੁਲ ਨਾਲ ਬਣੇ ਭਗਵਾਨ ਸ਼੍ਰੀ ਰਾਮ ਚੌਂਕ ਵਿੱਚ ਬਹੁਤ ਗੰਦਗੀ ਸੀ, ਜਿਸ ਕਰਕੇ ਕਾਂਗਰਸੀ ਵਰਕਰਾਂ ਦੇ ਵਿੱਚ ਭਾਰੀ ਰੋਸ ਸੀ, ਜਿਸ ਦੇ ਮੱਦੇਨਜ਼ਰ ਅੱਜ ਕਾਂਗਰਸੀ ਵਰਕਰਾਂ ਨੇ ਸ਼੍ਰੀ ਰਾਮ ਚੌਂਕ ਵਿੱਚ ਸਫਾਈ ਕੀਤੀ ਹੈ। ਇਸ ਮੌਕੇ ਤੇ ਬੋਲਦਿਆਂ ਪ੍ਰਧਾਨ ਰਜਿੰਦਰ ਬੇਰੀ ਨੇ ਕਿਹਾ ਕਿ ਘਰ ਦੇ ਭਾਗ ਡਿਉਢੀ ਤੋਂ ਹੀ ਦਿਖ ਜਾਂਦੇ ਨੇ। ਸ਼ਹਿਰ ਦੇ ਵਿੱਚ ਵੱਡੇ ਵੱਡੇ ਚੌਂਕ ਬਣਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਮੇਅਰ ਸਾਹਿਬ ਅਤੇ ਹਲਕਾ ਇੰਚਾਰਜਾਂ ਦੇ ਵੱਲੋਂ ਚੌਂਕਾਂ ਦੇ ਠੇਕੇ ਆਪਣੇ ਚਹੇਤਿਆਂ ਨੂੰ ਦਿੱਤੇ ਜਾ ਰਹੇ ਨੇ, ਪਰ ਮੇਅਰ ਸਾਹਿਬ ਸ਼ਾਇਦ ਇਸ ਚੌਂਕ ਨੂੰ ਭੁੱਲ ਗਏ ਨੇ। ਹਾਲਾਂਕਿ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਰੋਜ਼ਾਨਾ ਇਸੇ ਗੇਟ ਰਾਹੀਂ ਆਪਣੇ ਦਫ਼ਤਰ ਜਾਂਦੇ ਨੇ ਤੇ ਇਹ ਚੌਂਕ ਗੇਟ ਦੇ ਬਿਲਕੁਲ ਨਾਲ ਹੀ ਹੈ। ਹਾਲਾਂਕਿ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਰੋਜ਼ਾਨਾ ਇਸੇ ਗੇਟ ਰਾਹੀਂ ਆਪਣੇ ਦਫ਼ਤਰ ਨੂੰ ਜਾਂਦੇ ਨੇ ਤੇ ਇਹ ਚੌਂਕ ਗੇਟ ਦੇ ਬਿਲਕੁਲ ਨਾਲ ਹੀ ਹੈ। ਉਹਨਾਂ ਨੂੰ ਸਾਰੇ ਚੌਂਕਾਂ ਦੀ ਰੈਨੋਵੇਸ਼ਨ ਕਰਨ ਤੋਂ ਪਹਿਲਾਂ ਇਸ ਚੌਂਕ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਕਿਉਂਕਿ ਇਹ ਚੌਂਕ ਬਿਲਕੁਲ ਨਗਰ ਨਿਗਮ ਦੇ ਬਾਹਰ ਹੀ ਹੈ। ਇਸ ਮੌਕੇ ਨਰੇਸ਼ ਵਰਮਾ ਸਮੇਤ ਹੋਰ ਆਗੂ ਵੀ ਮੌਜੂਦ ਰਹੇ ਨੇ।
ਅੱਜ ਜਿਹੜਾ ਸ਼੍ਰੀ ਰਾਮ ਚੌਂਕ ਤੁਸੀਂ ਪਹੁੰਚੇ ਹੋ, ਕਾਫੀ ਹਾਲਾਤ ਸ਼੍ਰੀ ਰਾਮ ਚੌਂਕ ਦੇ ਖਿਲਾਫ ਹਾਲਾਤ ਖਰਾਬ ਨੇ, ਤੁਸੀਂ ਪਹੁੰਚੇ ਹੋ, ਸੁੰਦਰੀਕਰਨ ਨੂੰ ਕਿੱਦਾਂ ਦੇਖਦੇ ਹੋ ਕਿ ਸਮਾਰਟ ਸਿਟੀ ਪ੍ਰੋਜੈਕਟ ਹੈ ਇੱਕ ਜਲੰਧਰ?
ਦੇਖੋ, ਅੱਜ ਅਸੀਂ ਭਗਵਾਨ ਸ਼੍ਰੀ ਰਾਮ ਜੀ ਦੇ ਨਾਂ ਤੇ ਜਿਹੜਾ ਚੌਂਕ, ਜਿਹਨੂੰ ਪਹਿਲਾਂ ਨਹਿਰੂ ਗਾਰਡਨ ਚੌਂਕ ਕਹਿੰਦੇ ਸੀ, ਉਸ ਤੋਂ ਬਾਅਦ ਇਸ ਚੌਂਕ ਦਾ ਨਾਂ ਸ਼੍ਰੀ ਰਾਮ ਜੀ ਦੇ ਨਾਂ ਤੇ ਰੱਖਿਆ ਗਿਆ ਸੀ, ਭਗਵਾਨ ਸ਼੍ਰੀ ਰਾਮ ਜੀ ਦੇ ਨਾਂ ਤੇ। ਔਰ ਅੱਜ ਜੋ ਇਸ ਚੌਂਕ ਦੇ ਹਾਲਾਤ ਨੇ, ਅੱਜ ਮੈਂ ਤੁਹਾਡੇ ਰਾਹੀਂ ਦਿਖਾਉਣਾ ਚਾਹੁੰਦਾ ਕਿ ਬਹੁਤ ਮਾੜੇ ਹਾਲਾਤ ਨੇ। ਇੱਦਾਂ ਨਹੀਂ ਚਾਹੀਦਾ ਜਿੱਥੇ ਕਿਧਰੇ ਭਗਵਾਨ ਦੇ ਨਾਂ ਤੇ ਅਸੀਂ ਕੋਈ ਚੌਂਕ ਰੱਖਿਆ ਜਾਂ ਕਿਧਰੇ ਸ਼ਹੀਦਾਂ ਦੇ ਸਮਾਰਕ ਬਣਾਇਆ, ਜੇ ਉੱਥੇ ਦੇ ਇਦਾਂ ਦੇ ਹਾਲਾਤ ਹੋਣਗੇ ਤੇ ਕਿੰਨੇ ਮਾੜੇ ਹਾਲਾਤ ਨੇ। ਆਪਾਂ ਮੇਅਰ ਸਾਹਿਬ ਰੋਜ਼ ਨਵੇਂ ਚੌਂਕ ਬਣਾ ਰਹੇ ਹਾਂ, ਰੋਜ਼ ਨਵੀਂ ਇਨੋਗ੍ਰੇਸ਼ਨ ਕਰ ਰਹੇ ਹਾਂ ਕਿ ਅਸੀਂ ਸ਼ਹਿਰ ਨੂੰ ਵਧੀਆ ਬਣਾਉਣਾ, ਪਰ ਜਿੱਥੇ ਪੁਰਾਣੇ ਚੌਂਕ ਬਣੇ ਆ ਉਹਨਾਂ ਦੀ ਤੇ ਆਪਣੀ ਸਾਂਭ ਸੰਭਾਲ ਹੀ ਨਹੀਂ। ਕਿਹੜਾ ਜੇਈ, ਕਿਹੜਾ ਐਸਡੀਓ, ਕਿਹੜਾ ਐਕਸੀਅਨ ਹੈ ਜੀ ਜਿੰਦੇ ਅੰਡਰ ਹੈ, ਉਹਨੂੰ ਸਜ਼ਾ ਕਰੋ ਜਾਂ ਉਹਨੂੰ ਲਾਈਨ ਉਹਨੂੰ ਜਾਂ ਲਾਈਨ ਹਾਜ਼ਰ ਕਰੀਏ ਵੀ ਤੂੰ ਇਹ ਕੀ ਕੰਮ ਕਰਦਾ ਪਿਆ। ਇੱਕ ਭਗਵਾਨ ਦੇ ਨਾਂ ਤੇ ਅਸੀਂ ਚੌਂਕ ਦਾ ਨਾਂ ਰੱਖਿਆ ਔਰ ਉਹਦਾ ਇੰਨਾ ਨਿਰਾਦਰ ਕੀਤਾ ਜਾ ਰਿਹਾ। ਮੇਰੀ ਮੇਅਰ ਸਾਹਿਬ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਹੈ ਕਿ ਕੁਝ ਖਿਆਲ ਜ਼ਰੂਰ ਕਰੀਏ ਆਪਾਂ ਜਲੰਧਰ ਦਾ। ਮੈਂ ਕਹਿੰਦਾ ਤੁਸੀਂ ਨਵੇਂ ਚੌਂਕ ਬਣਾ ਰਹੇ ਹੋ, ਠੀਕ ਹੈ, ਨਵੇਂ ਚੌਂਕ ਅਸੀਂ ਬਣਾ ਰਹੇ ਹਾਂ, ਪਰ ਜਿਹੜੇ ਪੁਰਾਣੇ ਚੌਂਕ ਹੈ ਜਿੱਥੇ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ, ਜਿੱਥੇ ਭਗਵਾਨ ਦੇ ਨਾਂ ਤੇ ਅਸੀਂ ਰੱਖਿਆ, ਉਹਦੀ ਸਾਂਭ ਸੰਭਾਲ ਜ਼ਰੂਰ ਹੋਣੀ ਚਾਹੀਦੀ ਹੈ। ਔਰ ਅੱਜ ਅਸੀਂ ਸਾਰੇ ਕਾਂਗਰਸੀ ਵਰਕਰ ਇਸ ਚੌਂਕ ਨੂੰ ਸਾਫ਼ ਕਰਨ ਵਾਸਤੇ ਇਕੱਠੇ ਹੋਏ ਹਾਂ। ਅਸੀਂ ਕੱਲ ਰਿਕੁਐਸਟ ਵੀ ਕੀਤੀ ਸੀ ਕਿ ਆਪਾਂ ਜ਼ਰੂਰ ਕਰੀਏ, ਪਰ ਅੱਜ ਪੂਰੀ ਦੀ ਪੂਰਾ ਦਿਨ ਨਿਕਲ ਗਿਆ, ਕੋਈ ਵੀ ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਕੋਈ ਵੀ ਜੇਈ, ਕੋਈ ਵੀ ਐਸਡੀਓ ਜਿਹੜਾ ਬਾਗਬਾਨੀ ਦਾ ਇੰਚਾਰਜ ਹੈ, ਕਿਸੇ ਨੇ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ।
ਮੇਰੇ ਸਾਹਿਬ, ਕਿਸੇ ਨੂੰ ਪੱਤਰ ਲਿਖਿਆ ਤੁਸੀਂ, ਰਿਕੁਐਸਟ ਕੀਤੀ, ਕਿਹਨੂੰ ਕੀਤੀ ਤੁਸੀਂ?
ਮੈਂ ਕੱਲ ਇੱਥੇ ਜਦੋਂ ਤੁਹਾਡੇ ਰਾਹੀਂ ਮੀਡੀਆ ਰਾਹੀਂ ਕਹਿ ਕੇ ਗਿਆ ਵਾਂ ਕਿ ਇਸ ਚੌਂਕ ਦੇ ਬਹੁਤ ਮਾੜੇ ਹਾਲ, ਦਿਖਾਇਆ ਵੀ ਹੈ।
ਭਾਜੀ।
ਸਾਰਿਆਂ ਨੂੰ ਦਿਖਾਇਆ ਵੀ ਹੈ, ਪਰ ਕਿਸੇ ਦੇ ਜੂੰ ਨਹੀਂ ਸੁਰਕੀ, ਕਿਸੇ ਨੇ ਕੋਈ ਇਹਦੇ ਇੱਥੇ ਵੱਲ ਨਹੀਂ ਹੈ। ਸਾਡੇ ਬਾਗਬਾਨੀ ਦੇ ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਜੇਈ ਸਾਹਿਬ ਨੇ, ਕਿਸੇ ਨੇ ਵੀ ਪਾਸੇ।